ਡੈਡੀ, ਮੈਂ ਜੇ ਉਹਦੇ ਵਰਗਾ ਅਮੀਰ ਹੁੰਦਾ ਨਾ, ਮੈਂ ਵੀ ਮੌਜਾਂ ਕਰਨੀਆਂ ਸੀ।
ਉਹ ਕੰਮ ਕਰ ਲੈ ਕੰਮ, ਬਾਹਲੀਆਂ ਗੱਲਾਂ ਨਾ ਕਰਿਆ ਕਰ, ਚੱਲ ਕੰਮ ਕਰ।
ਡੈਡੀ, ਆਪਾਂ ਸਾਰੀ ਜ਼ਿੰਦਗੀ ਗੱਡੀ ਲੈ ਹੀ ਨਹੀਂ ਸਕਦੇ, ਝੂਟਾ ਹੀ ਦਵਾ ਦੇ।
ਉਹ ਤਾਂ ਮੈਂ ਕਿਹੜਾ ਗੱਡੀ ਵਾਲੇ ਨੂੰ ਜਾਣਦਾ ਜਿਹੜਾ ਮੈਂ ਤੈਨੂੰ ਝੂਟਾ ਦਵਾ ਦਾਂ।
ਡੈਡੀ, ਇੱਕ ਵਾਰੀ ਪੁੱਛ ਲੈ ਗੱਡੀ ਵਾਲੇ ਨੂੰ। ਇਹ ਪਰਮਾਤਮਾ ਮੈਨੂੰ ਵੀ ਗੱਡੀ ਵਾਲੇ ਵਰਗਾ ਬਣਾ ਦੇ।
ਆ ਜਾ, ਪੁੱਛਦੇ ਆ ਗੱਡੀ ਵਾਲੇ ਨੂੰ, ਆ ਜਾ।
ਹਾਂਜੀ ਬਾਈ ਜੀ।
ਯਾਰ, ਮੇਰੇ ਪੁੱਤ ਨੂੰ ਝੂਟਾ ਹੀ ਦੇ ਦੇ ਇੱਕ।
ਝੂਟਾ?
ਅੰਕਲ ਜੀ, ਮੈਂ ਵੀ ਤੁਹਾਡੇ ਵਰਗਾ ਬਣਨਾ ਚਾਹੁੰਦਾ।
ਪੁੱਤ, ਤੂੰ ਮੇਰੇ ਵਰਗਾ ਬਣਨਾ ਚਾਹੁੰਦਾ? ਇੱਕ ਮਿੰਟ, ਮੈਂ ਗੱਡੀ ਤੋਂ ਬਾਹਰ ਹਾਂ।
ਪੁੱਤ, ਹੁਣ ਵੀ ਤੂੰ ਮੇਰੇ ਵਰਗਾ ਬਣਨਾ ਚਾਹੁੰਦਾ?
ਨਹੀਂ ਅੰਕਲ ਜੀ।
ਬਾਈ ਜੀ, ਮੈਂ ਨਾ ਗੱਡੀ 'ਚ ਬੈਠਾ ਕਦੋਂ ਦਾ ਤੁਹਾਨੂੰ ਕੰਮ ਕਰਦਿਆਂ ਨੂੰ ਦੇਖੀ ਜਾਂਦਾ ਸੀ। ਮੈਂ ਸੋਚੀ ਜਾਂਦਾ ਸੀ, ਹੇ ਪ੍ਰਮਾਤਮਾ, ਪੈਸੇ ਥੋੜੇ ਮੈਨੂੰ ਘੱਟ ਦੇ ਦਿੰਦਾ, ਇੰਨੀਆਂ ਕਾਰਾਂ ਦਿੱਤੀਆਂ, ਕੋਠੀਆਂ ਦਿੱਤੀਆਂ, ਮੇਰੇ ਅੰਗ ਤਾਂ ਮੈਨੂੰ ਸਹੀ ਸਲਾਮਤ ਦੇ ਦਿੰਦਾ। ਮੈਂ ਕਦੋਂ ਦਾ ਇਹੀ ਸੋਚੀ ਜਾਂਦਾ ਸੀ ਗੱਡੀ 'ਚ।
ਬਾਈ ਜੀ, ਮੈਂ ਸਮਝਿਆ ਨਹੀਂ ਤੁਹਾਡੀ ਕੋਈ ਗੱਲ।
ਬਾਈ ਜੀ, ਹਾਂ, ਤੁਸੀਂ ਉੱਥੇ ਬੈਠੇ ਆ, ਮਾਸੂਮ ਬੱਚਾ ਸੋਚੀ ਜਾਂਦਾ ਸੀ ਵੀ ਮੇਰੇ ਵਰਗਾ ਬਣ। ਮੈਂ ਗੱਡੀ 'ਚ ਬੈਠਾ ਸੋਚੀ ਜਾਂਦਾ ਸੀ ਮੈਂ ਤੇਰੇ ਵਰਗਾ ਬਣ। ਬਾਈ ਜੀ, ਪਰਮਾਤਮਾ ਪਤਾ ਨਹੀਂ ਕਿਹੜੇ ਰੰਗ ਦੇ ਵਿੱਚ ਰਾਜੀ ਆ।
ਇਹ ਤਾਂ ਹੈ ਬਾਈ ਜੀ।
ਬਾਈ ਜੀ, ਸਾਈਕਲ ਵਾਲਾ ਕਹਿੰਦਾ ਮੈਂ ਮੋਟਰਸਾਈਕਲ ਲੈਣਾ, ਮੋਟਰਸਾਈਕਲ ਵਾਲਾ ਕਹਿੰਦਾ ਮੈਂ ਕਾਰ ਲੈਣੀ ਹੈ, ਤੇ ਕਾਰ ਵਾਲਾ ਕਹਿੰਦਾ ਮੈਂ ਹਵਾਈ ਜਹਾਜ਼ ਲੈ ਲਵਾਂ। ਬਾਈ ਜੀ, ਜਿਹਦੀਆਂ ਅੱਖਾਂ ਨਹੀਂ ਨਾ, ਉਹ ਅੱਖਾਂ ਮੰਗਦਾ ਫਿਰਦਾ, ਜਿਹਦੇ ਅੰਗ ਪੈਰ ਨਹੀਂ, ਉਹ ਅੰਗ ਪੈਰ ਮੰਗਦਾ ਫਿਰਦਾ। ਸੋ ਪੁੱਤ, ਮੈਂ ਤਾਂ ਤੈਨੂੰ ਇਹੀ ਸਮਝਾਉਂਗਾ ਵੀ ਜਿੱਥੇ ਵੀ ਪ੍ਰਮਾਤਮਾ ਸਾਨੂੰ ਰੱਖਦਾ ਨਾ, ਸਾਨੂੰ ਉੱਥੇ ਹੀ ਰਹਿਣਾ ਚਾਹੀਦਾ। ਉਹਦੀ ਰਜ਼ਾ ਦੇ ਵਿੱਚ ਉਹ ਜਿੱਥੇ ਰੱਖਦਾ ਸੀ, ਸਾਨੂੰ ਖੁਸ਼ ਰਹਿਣਾ ਚਾਹੀਦਾ, ਕਿਉਂਕਿ ਜਿੱਥੇ ਅਸੀਂ ਬੈਠੇ ਆ, ਉੱਥੋਂ ਕੀ ਪਤਾ ਹੋਰ ਕਿੰਨਾ ਕੁ ਬੰਦਾ ਨੀਵਾਂ ਬੈਠਾ। ਇਸ ਲਈ ਪ੍ਰਮਾਤਮਾ ਜਿੱਥੇ ਰੱਖੇ ਪੁੱਤ, ਉੱਥੇ ਰਹਿਣਾ ਚਾਹੀਦਾ ਮੇਰਾ ਪੁੱਤ, ਠੀਕ ਹੈ?
ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਠੀਕ ਠਾਕ ਹੋ ਸਾਰੇ? ਦੋਸਤੋ, ਅਸੀਂ ਅਹ, ਕਾਫੀ ਦਿਨਾਂ ਬਾਅਦ ਕੰਟੈਂਟ ਸ਼ੂਟ ਕਰਨੇ ਸ਼ੁਰੂ ਕੀਤੇ ਆ, ਕਿਉਂਕਿ ਅਸੀਂ ਸਾਡਾ ਕਿਸੇ ਫਿਲਮ ਨੂੰ ਲੈ ਕੇ ਸ਼ਡਿਊਲ ਥੋੜਾ ਬਿਜੀ ਚੱਲ ਰਿਹਾ ਸੀਗਾ ਤੇ ਹੁਣ ਅਸੀਂ ਲਗਾਤਾਰ ਕੰਟੈਂਟ ਦਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੈਬ ਸੀਰੀਜ਼ ਵੀ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਕਾਫੀ ਐਪੀਸੋਡ ਹੋਇਆ ਕਰਨਗੇ ਤੇ ਐਤਵਾਰ ਵਾਲੇ ਦਿਨ ਅਸੀਂ ਉਹਨੂੰ ਰਿਲੀਜ਼ ਕਰਿਆ ਕਰਾਂਗੇ, ਜਲਦੀ ਮਹੀਨੇ 'ਚ ਚਾਰ ਐਪੀਸੋਡ ਸਾਡੇ ਹੋਇਆ ਕਰਨ। ਦੋਸਤੋ, ਜਿਹੜਾ ਸਾਡਾ ਕੰਟੈਂਟ ਸੀਗਾ ਬਹੁਤ ਅੱਛਾ ਕੰਟੈਂਟ ਹੈ। ਪਰਮਾਤਮਾ ਸਾਨੂੰ ਜਿੱਥੇ ਵੀ ਰੱਖਦਾ, ਸਾਨੂੰ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਉੱਥੇ ਰਹਿ ਜਾਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਕਿਸੇ ਦਾ ਬੁਰਾ ਨਹੀਂ ਕਰਦਾ। ਠੀਕ ਹੈ, ਆਪਾਂ ਕਹਿ ਦਿੰਦੇ ਹਾਂ ਸਾਡਾ ਉਹ ਨਹੀਂ ਬਣਿਆ, ਸਾਡਾ ਆਹ ਕੰਮ ਨਹੀਂ ਬਣਿਆ। ਪਰਮਾਤਮਾ ਨੇ ਪਹਿਲਾਂ ਹੀ ਸੋਚਿਆ ਹੋਇਆ ਤੁਹਾਨੂੰ ਕੀ ਦੇਣਾ, ਜੋ ਤੁਹਾਡੀ ਕਿਸਮਤ ਵਿੱਚ ਹੈ ਉਹ ਤੁਹਾਨੂੰ ਪਰਮਾਤਮਾ ਨੇ ਦੇ ਹੀ ਦੇਣਾ। ਤੇ ਗਿਲਾ ਨਾ ਕਰਿਆ ਕਰੋ ਪਰਮਾਤਮਾ ਨਾਲ, ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਅੰਗ ਪੈਰ ਨਹੀਂ ਮਿਲੇ, ਮੈਨੂੰ ਜ਼ਮੀਨ ਨਹੀਂ ਮਿਲੀ, ਮੈਨੂੰ ਪੈਸਾ ਨਹੀਂ ਮਿਲਿਆ। ਪਰਮਾਤਮਾ ਦੇ ਰੰਗ ਵਿੱਚ ਰਿਹਾ ਕਰੋ ਦੋਸਤੋ। ਸਤਿ ਸ਼੍ਰੀ ਅਕਾਲ, ਮਿਹਰਬਾਨੀ।